ਬੂਟੇ ਦੇ।
ਹਾਂ ਵੀ ਦੋਸਤੋ, ਆ ਜਿਹੜਾ ਸੁਬਾਹ ਸੁਬਾਹ ਖੇਤ ਦੇ ਵਿੱਚ ਆਹ ਜਿਹੜਾ ਇਕੱਠ ਹੋਇਆ ਵਾ ਨਾ, ਆ ਸਾਰੇ ਖੜੇ ਆ ਜਿੰਨੇ ਵੀ ਕਿਸਾਨ ਆ, ਸਾਰੇ ਆਪੋ ਆਪਣੇ ਖੇਤਾਂ ਦੇ ਵਿੱਚ ਜੋ ਸੁਬਾਹ ਗਏ।
ਇੰਨਾ ਆ ਜਾ ਛੇਤੀ। ਹਾਂ ਬਸ ਠੀਕ
ਤੇ ਚੱਲੀ ਤਾਂ ਇਹ ਬਹੁਤ ਟਾਈਮ ਦਾ ਜਾਂਦਾਗਾ, ਤਾਰਾਂ ਚੋਰੀ ਕਰ ਲਈਆਂ, ਵੱਢ ਲਈਆਂ, ਟਰਾਂਸਫਾਰਮ ਲਾ ਲਏ, ਇਹਦਾ ਕਾਫੀ ਸਾਲਾਂ ਦਾ ਇਹ ਚੱਲੀ ਜਾਂਦਾ, ਗਰੋਹ ਤਾਂ ਇਹ ਬਹੁਤ ਵੱਡਾ ਗਾ।
ਹੈ।
ਤੇ ਇੱਕ ਜਿਹੜੀ ਇਹ ਪੂਰੀ ਨਿਡਰਤਾ ਜਾਂ ਆਪਾਂ ਕਹਿ ਲਈਏ ਵੀ ਸ਼ਰਮਨਾਕ ਘਟਨਾ ਜਾਂ ਕਿਤੇ ਨੁਕਸਾਨ ਜਿਹੜਾ ਸਾਰਿਆਂ ਨਾਲੋਂ ਵੱਡਾ, ਇਹਨਾਂ ਨੇ ਹੋਰ ਇੱਕ ਨਵਾਂ ਸਿਸਟਮ ਚਲਾਤਾ ਵੀ ਆਹ ਤੁਹਾਨੂੰ ਦਿਖਾਉਣੇ ਆ। ਤੇ ਤਾਰਾਂ ਵੱਢ ਕੇ ਆਹ ਦੇਖੋ, ਆਹ ਇਸ ਤਰ੍ਹਾਂ ਵੱਢ ਕੇ ਸਾਰੀਆਂ, ਆਹ ਸਟਾਰਟਰ ਆਹ ਪਿਆ, ਸਟਾਰਟਰ ਸਟਾਰਟਰ ਵੀ ਲਾ ਲਏ, ਤਾਰਾਂ ਵੀ ਲਾ ਲਈਆਂ, ਤੇ ਕਣਕ ਪੱਕੀ ਵੀ ਆ, ਫਸਲ ਪੱਕੀ ਵੀ ਆ, ਤੇ ਇੱਥੇ ਮਚਾ ਕੇ ਤਾਂਬਾ ਇੱਥੇ ਖੇਤ ਦੇ ਵਿੱਚ ਹੀ ਕੱਢਿਆ ਉਹਨਾਂ ਨੇ। ਵੇਖੋ, ਇਹ ਨਹੀਂ ਪਤਾ ਵੀ ਕਿੰਨੇ ਬੰਦੇ ਸੀ ਉਹ, ਕਿੱਡਾ ਕੁ ਵੱਡਾ ਉਹ ਗਰੁੱਪ ਹੈਗਾ। ਤੇ ਉਹ ਵੇਖੋ ਆਹ ਕੋਠੀ ਦੇ ਨਾਲ ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਦੇਖੋ ਇੱਥੇ ਤਾਰਾਂ ਮਚਾ ਕੇ ਤਾਂਬਾ ਕੱਢਿਆ ਤੇ ਉਹ ਤਾਂ ਤਿੱਕਰ ਆ ਜਾਮਣਾ ਕਿੱਡੀ ਉੱਚੀ, ਉਹ ਉੱਪਰ ਤਿੱਕਰ ਤੇ ਲਾਟ ਗਈ ਹੋਈ ਆ। ਤੇ ਆਹ ਨਾਲ ਆਹ ਬਾਲਣ ਪਿਆ ਤੇ ਆਹ ਨਾਲ ਕਣਕ ਤੁਹਾਨੂੰ ਦਿਸੀ ਜਾਂਦੀ ਆ ਵੀ ਆਹ ਕਣਕ ਆ ਜਿਹੜੀ। ਤੇ ਜੇ ਇਹ ਕਣਕ ਨੂੰ ਅੱਗ ਪੈ ਜਾਂਦੀ, ਤੇ ਜਿਹੜੇ ਹਿਸਾਬ ਨਾਲ ਕੱਲ ਹਵਾ ਹੈ ਨਹੀਂ ਸੀਗੀ, ਕੱਲ ਹਵਾ ਨਾ ਹੋਣ ਕਰਕੇ ਇਹ ਬਚਤ ਰਹੀ ਆ। ਜੇ ਬਾਈ ਚਾਂਸ ਨੁਕਸਾਨ ਇਹ ਹੋ ਜਾਂਦਾ ਅੱਗ ਦਾ, ਤੇ ਇਹਨੇ ਪਿੰਡਾਂ ਦੇ ਪਿੰਡ ਇਹ ਤਬਾਹ ਕਰ ਦੇਣੇ ਸੀ। ਤਕਰੀਬਨ ਆਮ ਆਪਾਂ ਮੰਡੀ ਦੇ ਵਿੱਚ ਜਦੋਂ ਕੋਈ ਕਣਕ ਵੱਢ ਕੇ ਲੈ ਆਉਂਦਾ ਮਾੜੀ ਮੋਟੀ ਹਰੀ, ਆਮ ਆਪਾਂ ਕਹਿ ਦਿੰਦੇ ਆ ਯਾਰ ਗੱਲ ਇਹ ਤੂੰ ਤੇਜ਼ੀ ਕਰੀ, ਤੂੰ ਗਿੱਲੀ ਵੱਢਤੀ। ਇਹ ਭਰਾਵੋ ਗੱਲ ਇਹ ਹੈ, ਇਹ ਕਾਰਨ ਵੀ ਬਣਦੇ ਆ ਇਹ ਚੀਜ਼ਾਂ ਦੇ। ਕਿਉਂ ਅੱਜ ਜਦੋਂ ਇਹ ਮੰਦਭਾਗੀ ਘਟਨਾ ਜਿਹੜੀ ਇਹ ਤੜਕੇ ਆ ਕੇ ਵੇਖੀ ਆ, ਤਾਰਾਂ ਵੱਢੀਆਂ ਵਾਂਗਾਂ, ਤੇ ਆ ਅੱਗ ਵਾਲੀ ਤਾਂ ਸਾਰਿਆਂ ਨਾਲੋਂ ਡਰਾਉਣ ਵਾਲੀ ਜਿਹੜੀ ਇਹ ਸੀਗੀ ਘਟਨਾ। ਤੇ ਹੁਣ ਹਰੇਕ ਬੰਦੇ ਨੇ ਕਾਹਲੀ ਕਰਨੀ ਆ ਵੀ ਯਾਰ ਆਪਾਂ ਕਣਕ ਆਪਦੀ ਵੱਢ ਕੇ ਜਿਹੜੀ ਦੋ ਮਣ ਆ ਉਹ ਆਪਦੇ ਘਰੇ ਲੈ ਜਾਈਏ, ਤੇ ਇਹ ਨਹੀਂ ਪਤਾ ਇਹਨਾਂ ਨੇ ਵੀ ਕੀ ਚੰਦ ਚਾੜਨਾ। ਅੱਛਾ ਹੋਰ ਗੱਲ ਆ, ਜਦੋਂ ਕੋਈ ਇਹਨਾਂ ਨੂੰ ਫੜ ਲੈਂਦਾ, ਫੜਾ ਦਿੰਦਾ, ਤੇ ਪੁਲਿਸ ਨੇ ਤਾਂ ਕਰਨਾ ਕੀ ਆ, ਤੇ ਗਾਂਹ ਜ਼ਮਾਨਤਾਂ ਕਰਾਉਣ ਵਾਲੇ ਪਹਿਲਾਂ ਮੂਹਰੇ ਜਾ ਵੜਦੇ ਆ। ਇਹ ਨਹੀਂ ਪਤਾ ਉਹਨਾਂ ਦਾ ਕੋਈ ਹਿੱਸਾ ਪੱਤੀ ਆ ਇਹਨਾਂ ਨਾਲ, ਇਹ ਨਹੀਂ ਪਤਾ ਵੀ ਕੋਈ ਕੀ ਸਿਸਟਮ ਹੈਗਾ। ਤੇ ਜ਼ਮਾਨਤਾਂ ਕਰਾਉਣ ਵਾਲੇ ਭਲੇ ਮਾਨਸ ਬੰਦੇ ਦੀ ਜ਼ਮਾਨਤ ਕਰਾਉਣ ਵਾਲਾ ਬੰਦਾ ਟੱਕਰਦਾ ਨਹੀਂ, ਇਹਨਾਂ ਦੀ ਜ਼ਮਾਨਤ ਕਰਾਉਣ ਨੂੰ ਮੂਹਰੇ ਬੰਦੇ ਫਿਰਦੇ ਹੁੰਦੇ ਆ। ਤੇ ਆਪਾਂ ਬਾਕੀ ਤੁਹਾਨੂੰ ਆਹ ਬਾਈਆਂ ਨਾਲ ਗੱਲ ਵੀ ਕਰਾਵਾਂਗੇ ਵੀ ਕਿੰਨੀ ਕੁ ਇਹ ਯਾਨੀ ਕਿ ਏਰੀਏ ਦੇ ਵਿੱਚ ਇਹ ਨੁਕਸਾਨ ਕਰਿਆਗਾ।
ਨਾਲੇ ਬੋਲ
ਤੇ ਆਹ ਤੁਹਾਨੂੰ ਜਿਹੜੀ ਫੇਰ ਦਿਖਾ ਦਿੰਦੇ ਆ ਦੁਬਾਰੇ, ਆਹ ਤਾਰਾਂ ਇਸ ਤਰ੍ਹਾਂ ਹਰ ਇੱਕ ਮੋਟਰ ਦੇ ਉੱਤੇ ਤਾਂਬਾ ਕੱਢਿਆ ਵਾ ਤੇ ਆਹ ਇਸ ਤਰ੍ਹਾਂ ਸਾਰੀਆਂ ਤਾਰਾਂ ਤੇ ਆਹ ਵੇਖੋ ਸਟਾਰਟਰ ਸਟੂਟਰ ਤੇ ਉਹ ਉੱਥੇ ਉਹਨਾਂ ਨੇ ਅੱਗ ਲਾ ਕੇ ਤੇ ਸਾਰਾ ਮਚਾਇਆ ਹੈਗਾ।
ਐ ਵੱਢ ਲਿਆ
ਤੇ ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ ਤਾਰਾਂ ਪਾੜ ਪਾੜ ਕੇ ਤੇ ਆਹ ਸਾਰਾ ਜਿਹੜਾ ਤਾਂਬਾ ਕੱਢਿਆ ਵਾ।
ਪਾੜ ਕੇ ਤਾਰਾਂ ਕੱਢ
ਇਹ ਗੋਰੇ ਕੈ ਜਾਣੇ ਕਿੰਨੇ ਕਿੰਨੀਆਂ ਮੋਟਰਾਂ ਤੇ ਹੋਇਆ ਇਹ ਕੰਮ?
ਇਹ ਸੋਲਾਂ ਮੋਟਰਾਂ ਜੀ।
ਸੋਲਾਂ ਮੋਟਰਾਂ।
ਹਾਂ, ਪੰਦਰਾਂ ਸੋਲਾਂ ਮੋਟਰਾਂ ਤੋਂ ਲੈ ਕੇ।
ਤੇ ਕਿੰਨੇ ਕੁ ਵਾਰੀ ਲੈ ਗਈਆਂ ਇਹ?
ਇਹ ਤਾਂ ਕਦੇ ਗਿਣਤੀ ਨਹੀਂ ਕੋਈ ਜੀ ਸਾਨੂੰ ਤਾਂ।
ਤੀਜੀ ਵਾਰ ਰਹਿ ਗਏ
ਅੱਛਾ,
ਹਾਂ
ਝੋਨੇ ਤੋਂ ਬਾਅਦ ਬਾਅਦ
ਤੇ ਇਹਦਾ ਹੱਲ ਹੱਲ ਇਹਦਾ ਕੀ ਹੈ ਯਾਰ, ਮੇਨ ਹੱਲ ਇਹਦਾ ਕੀ ਹੋ ਸਕਦਾ?
ਨਾ, ਮੇਨ ਹਾਲ ਤਾਂ ਹੁਣ ਜੀ ਵੇਖੋ, ਸਾਰਿਆਂ ਨੂੰ ਆਪਣੀ ਗੌਰ ਕਰਨੀ ਪੈਣੀ ਆ।
ਤੇ ਗੌਰ ਤਾਂ ਚਲੋ ਮੰਨ ਲਓ ਗੱਲ, ਜੇ ਰਾਤ ਜਦੋਂ ਇੰਨੇ ਇੰਨੇ ਨਿੱਡਰ ਬੰਦੇ ਆ ਇਹ, ਜੇ ਮੰਨ ਲਓ ਗੱਲ ਮੌਕੇ ਤੇ ਕੋਈ ਬੰਦਾ ਕਿਸਾਨ ਕੋਈ ਵੀ ਆ ਬੰਦਾ ਗੇੜਾ ਫੇਰਾ ਮਾਰਨ ਆ ਜਾਂਦਾ ਹੁੰਦਾ ਖੇਤ, ਤੇ ਜੇ ਆ ਜਾਂਦਾ ਇਹ ਸੱਟ ਫੇਟ ਵੀ ਮਾਰ ਸਕਦੇ ਜਦੋਂ ਇੰਨੇ ਇੰਨੇ ਨਿਧੜਕ ਹੋ ਗਏ ਇਹ ਹੈ।
ਬੰਦਿਆਂ ਦੀ ਬੰਦਿਆਂ ਕੋਲੇ ਆਪਦਾ ਇਹ ਤਾਂ ਅਸੀਂ ਆਪਾਂ ਤਾਂ ਬੰਦਾ ਇਕੱਲਾ ਖਾਲੀ ਹੱਥ ਆ, ਆਪਾਂ ਤਾਂ ਖਾਲੀ ਹੱਥ ਹੁੰਨੇ। ਇਹਨਾਂ ਕੋਲ ਕੀ ਤਾਂ ਹੋ ਸਕਦਾ ਦਾਹ ਸੀ ਅੱਗੇ ਪਹਿਲਾਂ ਟਰਾਂਸਫਾਰਮਰ ਲਾਏ ਸਾਡੇ ਸਾਡੇ ਖੇਤ ਦਾ ਰਹਿ ਗਿਆ ਹਨ ਬੂਟੇ ਤੇਰੇ ਵੀ ਰਿਹਾ ਸੀ,
ਹਾਂ
ਦੋ ਟ੍ਰਾਂਸਫਰ ਸਾਡੇ ਲਾ ਕੇ,
ਸਾਡੇ ਖੇਤ ਦਾ ਰਹਿ ਗਿਆ।
ਹਾਂ
ਇੱਕ ਸਾਡੇ ਵਾਲਾ ਹੁਣ ਲੈ ਕੇ ਟ੍ਰਾਂਸਫਰ ਲਾ ਕੇ ਇਹ ਹੋਰ ਮਹੀਨਾ ਹੋ ਗਏ।
ਠੀਕ ਹੈ
ਇਹਨਾਂ ਕੋਲ ਤਾਂ ਵੱਡੇ ਸੰਦ ਆ, ਕਿਰਚਾਂ ਵਗੈਰੇ।
ਇਹਨਾਂ ਕੋਲ ਪੂਰੇ ਇਹਨਾਂ ਕੋਲ ਸਮਾਨ ਫੁੱਲ ਆ।
ਠੀਕ ਹੈ। ਤੇ ਦੋਸਤੋ ਗੱਲ ਇਹ ਆ ਵੀ ਇਹਨਾਂ ਕੋਲੇ ਆ ਤੁਹਾਨੂੰ ਦਿਖਾ ਦਿੰਨੇ ਆ ਕਿ ਕਾਫੀ ਜਾਣੀ ਹਜੇ ਜਾਣੀ ਕਿ ਸਾਰੇ ਬੰਦੇ ਜਾਣੀ ਕਿ ਪਹੁੰਚੇ ਨਹੀਂਗੇ ਕਿਉਂ ਕੰਮ ਦੀ ਰੁੱਤ ਆ ਗਈ। ਤੇ ਸਾਰਿਆਂ ਨਾਲੋਂ ਵੱਡੀ ਗੱਲ, ਚਲੋ ਤਾਰਾਂ ਪਹਿਲਾਂ ਵੀ ਲਹਿੰਦੀਆਂ ਆਉਂਦੀਆਂ, ਆਹ ਜਿਹੜੀ ਜਿਹੜੀ ਘਟੀਆ ਹਰਕਤ ਇਹਨਾਂ ਨੇ ਕਰੀ ਆ ਇੱਥੇ ਖੇਤ, ਮੌਸਮ ਕਿਹੇ ਜਾ, ਹਾੜੀ ਦੀ ਫਸਲ ਆ, ਇਹਨਾਂ ਨੇ ਰਾਤ ਨੂੰ ਜਿਹੜੀਆਂ ਮਚਾ ਕੇ ਤੇ ਇਹ ਨਹੀਂ ਪਤਾ ਕੀ ਨਸ਼ਾ ਕਰਿਆ ਸੀ ਉਹਨਾਂ ਦਾ, ਕੀ ਖਾਧਾ ਸੀ, ਕੌਣ ਉਹਨਾਂ ਦੇ ਨਾਲ ਆ, ਕੌਣ ਉਹਨਾਂ ਦੇ ਪਿੱਛੇ ਆ, ਜਿਹੜਾ ਇੰਨੀ ਨਿਡਰਤਾ ਉਹਨਾਂ ਨੇ ਦਿਖਾਈ ਹੈਗੀ। ਤੇ ਸਾਰੇ ਪਿੰਡ ਦਾ
ਆ ਸਾਰੀਆਂ ਤਾਰਾਂ ਹੀ ਤੇ ਖੇਤ ਬੰਦਾ
ਆਈ ਬੰਦੇ
ਜਾਣੀ ਕਿ ਨੁਕਸਾਨ ਇਹ
ਉੱਥੋਂ ਤਾਂਬਾ ਕੱਢ ਕੇ ਲਿਆਏ ਆ।
ਕੰਮ ਆ ਕੱਲਾ ਕੰਮ
ਕਾਕੇ ਦੇ ਖੇਤ ਵੀ ਐਂ ਪਈਆਂ ਆਈਆਂ,
ਹੁਣ ਉਹ ਕੁਦਰਤ ਕੰਨੋਂ ਬਚ ਗਿਆ।
ਸਾਡੇ ਵਾਲੇ ਵੀ ਕੰਮ ਉਹੀ ਲੱਗਦੇ
ਤੇ ਜਦੋਂ ਇਹ ਤੜਕੇ ਸੁਬਾਹ ਆ ਕੇ ਵੇਖਿਆ ਤੇ ਅੱਗ ਮੱਚ ਰਹੀ ਸੀਗੀ। ਤੇ ਜੇ ਅੱਜ ਵਾਲਾ ਮੌਸਮ ਹੁੰਦਾ ਤਾਂ ਲੋੜ ਹੀ ਨਹੀਂ ਸੀਗੀ ਕੰਬਾਈਨਾਂ ਭਾਲਣ ਦੀ। ਤੇ ਯਾਰ ਇਹ ਬਹੁਤ ਘਟੀਆ ਗੱਲ ਆ।
ਸਹੀ ਗੱਲ ਆ।
ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਪੰਚਾਇਤ ਨੂੰ ਵੀ ਇਸ ਗੱਲ ਦਾ ਕੋਈ ਹੱਲ ਲੱਭਣਾ ਚਾਹੀਦਾ, ਜਿਹੜੇ ਆਪਾਂ ਨੂੰ ਪਤਾ ਹੀ ਹੁੰਦਾ ਯਾਰ ਗੱਲ ਇਹ ਆ, ਪਿੰਡਾਂ ਦੇ ਵਿੱਚ ਆਮ ਪਿੰਡ ਪਿੰਡ ਪਤਾ ਹੀ ਆ ਵੀ ਕਿਹੜਾ ਬੰਦਾ ਕੋਈ, ਇਹ ਹੈ ਚਿੱਟੇ ਵਾਲਿਆਂ ਦਾ ਕੰਮ ਆ, ਚਿੱਟੇ ਵਾਲਿਆਂ ਦਾ ਕੰਮ ਆ, ਪਿੰਡ ਦੇ ਵਿੱਚ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਕੋਈ ਇਹੋ ਜਿਹੀ ਘਟੀਆ ਹਰਕਤ ਕਰਦਾ, ਕਿਹੜਾ ਬੰਦਾ ਚੋਰ ਆ। ਆਪਾਂ ਨੂੰ ਹਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਚੋਰ ਕੌਣ ਹੈਗਾ। ਤੇ ਉਦੋਂ ਵੀ ਆਪਾਂ ਯਾਨੀ ਕਿ ਇਹ ਪੰਚਾਇਤ ਨੂੰ ਬੇਨਤੀ ਕਰਦੇ ਆ ਵੀ ਇਹ ਲਾਜ਼ਮੀ ਜਿਹੜਾ ਚੋਰ ਆ ਪਿੰਡ ਦੇ ਵਿੱਚ ਪੰਜ ਸੱਤ ਹੀ ਹੁੰਦੇ ਹੈਗੇ ਆਮ ਪਿੰਡ ਪਿੰਡ ਦੇ ਵਿੱਚ, ਤੇ ਇਹਨਾਂ ਦੀ ਪਛਾਣ ਕਰਕੇ ਤੇ ਇਹਨਾਂ ਦੇ ਲਾਜ਼ਮੀ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਆ। ਪਤਾ ਆਪਾਂ ਨੂੰ ਸਾਰਿਆਂ ਨੂੰ ਹੁੰਦਾ, ਇੱਕ ਸਿਰਫ ਦੂਜੇ ਦੇ ਮੋਢੇ ਤੇ ਚਲਾਉਣ ਦੀ ਆਪਾਂ ਨੂੰ ਆਦਤ ਆ, ਆਪਾਂ ਨੁਕਸਾਨ ਖਾਈ ਜਾਂਦੇ ਆ ਜ਼ਿਮੀਂਦਾਰ। ਤੇ ਇਹ ਗੱਲਾਂ ਯਾਨੀ ਕਿ ਅੱਗੇ ਵੀ ਨੁਕਸਾਨ ਕਰਨਗੀਆਂ ਤੇ ਆ ਹੁਣ ਹੋ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ, ਪਰਮਾਤਮਾ ਦੀ ਇੰਨੀ ਕੁ ਮਿਹਰ ਰਹੀ ਆ। ਤੇ ਚਲੋ ਜਿਹੜਾ ਤਾਰਾਂ ਦਾ ਨੁਕਸਾਨ ਤਾਂ ਅੱਗੇ ਵੀ ਹੁੰਦਾ ਰਹਿੰਦਾ ਤੇ ਹੁਣ ਵੀ ਹੋਇਆ ਹੀ ਆ।
ਤੇ ਪੰਜ ਚਾਰ ਬੰਦੇ ਖੜਾ ਦੇਣੇ ਪੰਜ।
ਇਹਦਾ ਪਰਮਾਤਮਾ ਦੀਆਂ ਤਾਰਾਂ ਹੀ ਗਏ ਆ।
ਇਹ ਇੱਕ ਮੋਟਰ ਤੇ ਤੁਹਾਨੂੰ ਜਿਹੜੀਆਂ ਆਪਾਂ ਤਾਰਾਂ ਇਹ ਦਿਖਾ ਤੀਆਂ, ਜਿਹੜੀਆਂ ਵੱਢੀਆਂ ਵਾਂ, ਤੇ ਦੂਜੀਆਂ ਮੋਟਰਾਂ ਦੇ ਕੱਲੀ ਕੱਲੀ ਮੋਟਰ ਤੇ ਤਾਂ ਆਪਾਂ ਜਾ ਨਹੀਂ ਸਕਦੇ, ਤੇ ਪੰਦਰਾਂ ਸੋਲਾਂ ਮੋਟਰਾਂ ਤੇ ਆ, ਇੱਕ ਦੋ ਮੋਟਰਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ। ਸਿਰਫ ਇਸ ਤਰ੍ਹਾਂ ਹੀ ਇਹ ਅੱਗੇ ਤਾਰਾਂ ਇਕੱਠੀਆਂ ਕਰਕੇ ਇਹ ਘਰੇ ਲੈ ਜਾਂਦੇ ਸੀ, ਘਰੇ ਆਪਦੀ ਕਾਰਵਾਈ ਕਰਦੇ ਸੀ, ਤੇ ਹੁਣ ਇਹ ਖੇਤਾਂ ਦੇ ਵਿੱਚ ਹੀ ਇਹ ਆਪਦੀ ਕਾਰਵਾਈ ਜਿਹੜੀ ਤਾਂਬਾ ਕੱਢਣ ਵਾਲੀ ਕਰਨ ਲੱਗ ਗਿਆ। ਤੇ ਭਰਾਵੋ ਗੱਲ ਇਹ ਆ, ਕਿਸਾਨ ਵੀਰਾਂ ਨੂੰ ਆਪਦੀ ਬੇਨਤੀ ਆ ਵੀ ਆਪਦੀ ਗੌਰ ਰੱਖਣ, ਦੋ ਦੋ ਚਾਰ ਚਾਰ ਜਾਣੇ ਇਕੱਠੇ ਹੋ ਕੇ ਆਪਦਾ ਰਾਤ ਨੂੰ ਗੇੜਾ ਮਾਰ ਲੈਣ ਜਿੰਨਾ ਚਿਰ ਕਣਕ ਨਹੀਂ ਵੱਢੀ ਦੀ, ਤੇ ਨਹੀਂ ਇਹ ਨੁਕਸਾਨ ਕੋਈ ਵੱਡਾ ਕਰ ਸਕ ਕਰ ਹੀ ਸਕਦੇ ਆ। ਜਦੋਂ ਇੱਥੇ ਵੀ ਕੁਦਰਤ ਕਨੋਂ ਹੁਣ ਬਚ ਗਿਆ ਤੇ ਨਹੀਂ ਇਹ ਨੁਕਸਾਨ ਹੋ ਹੀ ਜਾਣਾ ਸੀ ਤਕਰੀਬਨ। ਤੇ ਵੀਡੀਓ ਸ਼ੇਅਰ ਕਰ ਦਿਓ, ਤੇ ਜਿਹੜਾ ਕੋਈ ਯਾਨੀ ਕਿ ਚੋਰ ਆ ਉਹ ਤੇ ਨਿਗਾਹ ਰੱਖੋ ਵੀ ਕਿੱਧਰ ਨੂੰ ਜਾਂਦਾ, ਕੀ ਕਰਦਾ, ਤੇ ਫੇਰ ਹੀ ਇਹ ਬਚਤ ਰਹਿ ਸਕਦੀ ਹੈ। ਇਕੱਲੇ ਕਹਿਰੇ ਦਾ ਕੰਮ ਨਹੀਂ ਕੋਈ, ਜੇ ਆਪਾਂ ਕਹਿ ਦਈਏ ਇਕੱਲਾ ਕਹਿਰਾ ਇਹਦੇ ਤੇ ਨਿਗਾਹ ਰੱਖ ਲੂਗਾ।
ਮਾੜੀ ਜੀ ਪੰਚਾਇਤ ਨੂੰ ਵੀ ਲਾਹਨਤ ਪਾ ਮਾੜੀ
ਸਾਰਿਆਂ ਨੂੰ, ਪੰਚਾਇਤ ਨੂੰ ਤੇ ਮੁਲਾਜ਼ਮ ਜਿਹੜੇ ਵੀਰ ਆ ਉਹਨਾਂ ਨੂੰ ਵੀ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ।
ਇਹ ਉਹ ਭੈਣ ਦਾ ਵੀ ਬੈਠੇ ਫੜ
ਹੁਣ ਆਹ ਮਹੀਨਾ ਵੀਹ ਦਿਨ ਇਹਨਾਂ ਨੂੰ ਮਾੜਾ ਜਿਹਾ ਖਿੱਚ ਕੇ ਰੱਖਣ।
ਹਾਂ
ਤੇ ਸਾਰਿਆਂ ਦਾ ਧੰਨਵਾਦ।
ਪੈਸੇ ਭਾਲਦੇ ਫਿਰਦੇ
ਆਹ ਵੇਖੋ ਦੋਸਤੋ, ਆਹ ਹੁਣ ਆਪਾਂ ਦੂਜੀ ਮੋਟਰ ਤੇ ਆ ਗਏ ਆ। ਇਸੇ ਤਰ੍ਹਾਂ ਹੀ ਆਵੇ ਇੱਥੇ ਇਹ
ਆਈ ਬਈ ਇਹ ਜੋ ਪਾੜ ਕੇ ਸਾਰੀਆਂ ਚ ਤਾਰਾਂ ਕੱਢੀਆਂ ਵਾ,
ਆਵੇ ਐਂ ਪਾੜ ਪਾੜ ਕੇ ਤਾਰਾਂ ਤਕਰੀਬਨ ਤਕਰੀਬਨ ਉਹ ਐ ਨਹੀਂ ਵੀ ਕੋਈ ਘੰਟਾ ਅੱਧਾ ਘੰਟਾ ਲਾ ਕੇ ਗਏ ਆ।
ਆ ਬਹੁਤ ਸਾਰੀਆਂ ਮੋਟਰਾਂ ਦੇ ਜਿੰਦੇ ਭੰਨੇ ਆ ਬਾਈ,
ਸਾਰੀਆਂ ਮੋਟਰਾਂ ਦੇ ਉਹ ਜਿੰਦੇ ਭੰਨੇ ਆ।
ਜਿੰਦੇ ਭੰਨ ਕੇ ਸਟਾਰਟਰ ਦੇ ਵਿੱਚੋਂ ਤਾਰਾਂ ਖੋਲੀਆਂ, ਡਬਲ ਪੇਚਕਸ ਨਾਲ ਤਾਰਾਂ ਖੋਲੀਆਂ ਉਹਨਾਂ ਨੇ।
ਠੀਕ ਹੈ, ਠੀਕ ਹੈ,
ਤੇ ਕੋਈ ਤਾਰ ਜਾਣੀ ਕਿ ਵੱਡੀ ਮੋਟਰ ਵਾਲੇ ਪਾਸੋਂ ਵੱਢੀ ਵੀ ਆ ਤੇ ਕੋਈ ਸਟਾਰਟਰਾਂ ਦੇ ਵਿੱਚੋਂ ਖੋਲੀਆਂ ਵਾ,
ਠੀਕ ਹੈ।
ਖੋਲ ਕੇ ਤੇ ਵਿੱਚੋਂ ਤਾਰਾਂ ਕੱਢੀਆਂ ਐ ਪਾੜ ਪਾੜ ਕੇ ਬਹਿ ਕੇ ਮੋਟਰ ਤੇ ਬਹੁਤ ਜਾਣੀ ਕਿ ਨਿੱਡਰ ਹੋ ਗਏ।
ਹੂੰ ਇਹਦਾ ਯਾਨੀ ਕਿ ਇਹਦਾ ਖੁੱਲਾ ਟਾਈਮ ਲਾ ਕੇ ਗਏ ਆ, ਕੋਈ ਐ ਨਹੀਂ ਵੀ ਘੰਟੇ ਘੜੀ ਦਾ ਕੰਮ ਆ ਇਹ।
ਹਾਂ ਖੁੱਲਾ ਟਾਈਮ ਬਾਈ। ਹਾਂ
ਹਾਂ ਆ ਵੇਖੋ, ਆ ਨਾਲ ਹੀ ਤਕਰੀਬਨ ਤਕਰੀਬਨ ਆਵੇ ਕਣਕ ਨਾ, ਆਹ ਚੀਜ਼ ਦਾ ਡਰ ਸੀ।
ਇੱਥੋਂ ਬਾਈ ਗੰਢੇ ਲੈ ਗਿਆ ਸੀ ਕੋਈ ਪਾਰ, ਸਾਰੇ ਪੱਟ ਗਏ ਇੱਥੋਂ, ਸਾਰੇ ਗੰਢੇ ਲੈ ਗਿਆ ਸੀ ਪਾਰ ਤੋਂ ਪਾਰ।
ਕਿਵੇਂ ਪਿਛਲੇ ਸਾਲ
ਹਾਂ ਇੰਨਾ ਥਾਂ ਮੇਰਾ ਵੀ ਕਿੰਨਾ ਥਾਂ
ਆ ਵੇਖੋ ਦੋਸਤੋ, ਕਹਿੰਦੇ ਪਿਛਲੇ ਸਾਲ ਇੱਥੋਂ ਗੰਢੇ ਵੀ ਪੱਟੇ ਗਏ ਸੀਗੇ। ਤਕਰੀਬਨ ਯਾਰ ਕੀ ਕਿਸਾਨ ਬੰਦਾ ਕੀ ਕਰ ਲੂਗਾ ਯਾਰ ਦਿਨੇ। ਆ ਦੇਖੋ ਜਿੰਦੇ ਭੰਨ ਕੇ ਆ ਸਟਾਰਟਰ ਦੇ ਵਿੱਚੋਂ ਸਾਰੀਆਂ ਤਾਰਾਂ ਖੋਲ ਕੇ, ਤੇ ਕੋਈ ਸਟਾਰਟਰ ਜਿਹੜਾ ਤੇਲ ਵਾਲਾ ਸੀ ਉਹ ਸਟਾਰਟਰ ਵੀ ਨਹੀਂ ਛੱਡਿਆ, ਤੇ ਦੂਸਰੇ ਸਟਾਰਟਰ ਦੇ ਵਿੱਚੋਂ ਇਹ ਨਹੀਂ ਵੀ ਕੋਈ ਤਾਰ ਖਿੱਚ ਲਈ, ਆ ਬਾਰੀ ਕੋਲੋਂ ਵੀ ਵੱਢ ਸਕਦੇ ਸੀ, ਜਿੰਦਾ ਭੰਨ ਕੇ ਜਮਾਂ ਆਵੇ ਖੋਲ ਕੇ ਕੋਲੋਂ ਆ ਖੋਲਿਆ ਵਾ
ਦੂਰੀ ਤਾਰ ਆ ਬਾਈ, ਹਰ ਇੱਕ ਦੀ ਡਬਲ ਤਾਰ ਆ, ਡਬਲ ਤਾਰਾਂ ਦੀ ਡਬਲ ਖੋਲ ਕੇ ਤੇ ਸਾਰੀਆਂ ਲੈ ਕੇ ਗਏ।
ਹਰੇਕ ਦੀ ਦੂਰੀ ਤਾਂ ਐ ਨਾ ਬਾਈ, ਦੂਰੀ ਤਾਰ ਤਾਂ ਇਸ ਕਰਕੇ ਮੋਟਰਾਂ ਵੱਡੀਆਂ ਆਈਆਂ ਹੈ, ਮੋਟਰਾਂ ਵੱਡੀਆਂ ਕਾਰਨ ਕਰਕੇ ਤਾਰ ਹਰੇਕ ਦੀ ਡਬਲ ਪਾਈ ਹੋਈ ਆ।
ਮੋਟਰਾਂ ਵੱਡੀਆਂ ਡਬਲ ਪਾਉਣੀ ਪੈਂਦੀ ਆ ਬਾਈ, ਹਰ ਇੱਕ ਨੂੰ ਡਬਲ ਪਾਉਣੀ ਪੈਂਦੀ ਆ।
ਹਾਂ, ਤੇ ਕੱਲੀ ਤਾਰ ਆ ਜਿਹੜੀ ਉਹ ਗਰਮ ਹੁੰਦੀ ਆ।
ਹਾਂਜੀ ਹਾਂਜੀ।
ਤੇ ਆ ਦੋਸਤੋ ਫੇਰ ਤੁਹਾਨੂੰ ਦਿਖਾ ਦਿੰਨੇ ਆ, ਤੇ ਬਹੁਤ ਇਹ ਘਟੀਆ ਯਾਨੀ ਕਿ ਨਾ।
ਬਾਈ ਜੀ, ਇਹ ਸਾਰੇ ਜਿੰਨੇ ਵੀ ਕਿਸਾਨ ਆ, ਇਹਨਾਂ ਨੇ ਪੰਚਾਇਤ ਨੂੰ ਵੀ ਆਪਦੀ ਬੇਨਤੀ ਕਰਤੀ ਆ ਵੀ ਭਾਈ ਪੰਚਾਇਤ ਕੋਈ ਇਹਨਾਂ ਤੇ ਐਕਸ਼ਨ ਲਵੇ। ਬੰਦਿਆਂ ਦਾ ਇਹ ਕਹਿੰਦੇ ਸਾਨੂੰ ਪਤਾ, ਤੇ ਬਾਕੀ ਇਹ ਥਾਣੇ ਚੌਂਕੀ ਦੇ ਵਿੱਚ ਵੀ ਆਪਦੀ ਜਿਹੜੀ ਰਿਪੋਰਟ ਆ ਉਹ ਦਰਜ ਕਰਾ ਕੇ ਆਉਣਗੇ, ਤੇ ਫਿਰ ਆਪਾਂ ਦੇਖਦੇ ਆਂ ਵੀ ਥਾਣੇ ਚੌਂਕੀ ਵਾਲੇ ਕਿੰਨੀ ਕੁ ਗੌਰ ਕਰਦੇ ਆ ਇਸ ਗੱਲ ਤੇ। ਕਿਉਂ ਇਹ ਮਸਲਾ ਵੱਡਾ ਗਾ, ਕੋਈ ਤਾਰਾਂ ਦਾ ਮਸਲਾ ਨਹੀਂ, ਨਾਲ ਇਹ ਫਸਲ ਦਾ ਮਸਲਾ ਵੀ ਬਣ ਗਿਆ। ਇਹ ਫਸਲ ਵੀ ਮੱਚ ਸਕਦੀ ਸੀ। ਇਹਦਾ ਠੀਕ ਆ, ਪ੍ਰਮਾਤਮਾ ਨੇ, ਆਪਾਂ ਫੇਰ ਤੁਹਾਨੂੰ ਦੁਬਾਰੇ ਦੱਸ ਦਿੰਦੇ ਆ ਵੀ ਪ੍ਰਮਾਤਮਾ ਨੇ ਕੋਈ ਬਚਤ ਕਰਤੀ ਆ। ਤੇ ਜਿਵੇਂ ਅੱਜ ਵਾਲਾ ਮੌਸਮ ਆ, ਤੇ ਕਿਉਂ ਇਹ ਨਸ਼ੇ ਦੇ ਡੱਕੇ ਹੁੰਦੇ ਆ, ਅੱਜ ਵਾਲੇ ਮੌਸਮ ਦੇ ਵਿੱਚ ਵੀ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਣਾ ਸੀਗਾ ਵੀ ਅਸੀਂ ਕੀ ਕਰਦੇ ਆ। ਇਹਨਾਂ ਨੇ ਸਿਰਫ ਆਪਦੇ ਤੱਕ ਮਤਲਬ ਸੀ, ਇਹਨਾਂ ਨੇ ਤਾਰਾਂ ਮਚਾ ਕੇ ਉਹ ਕੱਢਣੀਆਂ ਹੀ ਸੀ, ਤੇ ਨੁਕਸਾਨ ਬਹੁਤ ਵੱਡਾ, ਜਾਣੀ ਕਿ ਪਿੰਡਾਂ ਦੇ ਪਿੰਡ ਮਚਾਉਣ ਵਾਲੀ ਗੱਲ ਕਰਤੀ ਸੀ। ਤੇ ਹੁਣ ਆਪਾਂ ਵੇਖਾਂਗੇ ਵੀ ਕੋਈ ਐਕਸ਼ਨ ਲੈਂਦਾ ਇਹਨਾਂ ਤੇ, ਵੀ ਕੀ ਬਦਲਾਅ ਆ ਇਹ ਗੱਲ ਦਾ, ਬਦਲਾਅ ਵਾਲੀ ਸਰਕਾਰ ਹੈਗੀ ਆ ਜਾਂ ਸਾਡੇ ਪਿੰਡ ਦੇ ਲੀਡਰ ਵੀ ਆ, ਬਹੁਤ ਉੱਘੇ ਲੀਡਰ ਆ ਮੇਨ, ਤੇ ਪੰਚਾਇਤ ਮੈਂਬਰ ਆ, ਜੋ ਜਾਣੀ ਕਿ ਐਮਸੀ ਆ, ਇਹ ਸਾਰੇ ਇਹ ਮਸਲੇ ਨੂੰ ਕੋਈ ਛੋਟਾ ਮਸਲਾ ਨਾ ਸਮਝਣ। ਬਹੁਤ ਗੰਭੀਰ ਮੁੱਦਾ ਇਹ। ਇਹ ਹੋਰ ਵੀ ਅੱਜ ਵਾਰਦਾਤ ਹੋ ਗਈ, ਜੇ ਅੱਜ ਨਾ ਇਹਨਾਂ ਤੇ ਕੋਈ ਐਕਸ਼ਨ ਹੋਇਆ ਤੇ ਕੱਲ ਨੂੰ ਹੋਰ ਏਰੀਏ ਦੇ ਵਿੱਚ ਵੀ ਇਹ ਕਰਨਗੇ ਤੇ ਨੁਕਸਾਨ ਇਹ ਵੱਡਾ ਕਰ ਦੇਣਗੇ। ਤੇ ਇਹੀ ਬੇਨਤੀਆਂ ਸੀ, ਅੱਜ ਤੁਹਾਨੂੰ ਬੇਨਤੀ ਕਰੀ ਆ, ਨਹੀਂ ਫਿਰ ਉਸ ਤੋਂ ਬਾਅਦ ਅਸੀਂ ਵੀਡੀਓ ਦੇ ਵਿੱਚ ਪੂਰਾ ਵੱਡਾ ਇਕੱਠ ਰੱਖ ਕੇ ਕੋਈ ਆਪਦੇ ਲੈਵਲ ਤੇ ਐਕਸ਼ਨ, ਇਹ ਸਾਰੇ ਬੰਦਿਆਂ ਨੇ ਆਪਦਾ ਮਤਾ ਕਰਿਆ ਵੀ ਅਸੀਂ ਆਪਦਾ ਵੱਡਾ ਕੋਈ ਐਕਸ਼ਨ ਕਰਾਂਗੇ ਖਿਲਾਫ, ਪੰਚਾਇਤ ਦੇ ਖਿਲਾਫ ਅਸੀਂ ਮਤਾ ਪਾਵਾਂਗੇ ਜੇ ਪੰਚਾਇਤ ਯਾਨੀ ਕਿ ਚੋਰਾਂ ਦੇ ਖਿਲਾਫ ਨਹੀਂ ਮਤਾ ਪਾਉਂਦੀ। ਤੇ ਸਾਰਿਆਂ ਦਾ ਧੰਨਵਾਦ। ਤੇ ਵੀਰ ਬਣ ਕੇ ਬੇਨਤੀ ਕੋਈ ਹੱਥ ਬੰਨ੍ਹ ਕੇ ਵੀ ਇਹਨਾਂ ਦਾ ਕੋਈ ਹੱਲ ਕੱਢੋ, ਤੇ ਜੇ ਤੁਸੀਂ ਆਪਦਾ ਇਰਾਦਾ ਹੋ ਜੇ ਤੁਹਾਡਾ ਤੇ ਹੱਲ ਇਹ ਨਿਕਲ ਸਕਦਾ, ਕੋਈ ਵੱਡੀ ਗੱਲ ਨਹੀਂ। ਤੇ ਸਾਰਿਆਂ ਦਾ ਧੰਨਵਾਦ।